ਲਓ ਜੀ, ਹੋ ਗਿਆ ਹਨੇਰਾ, ਗੇਮ ਖੇਡਣੀ ਆ ਹੁਣ। ਕਹਿੰਦੇ ਆਹ ਖੁਸ਼ੀ ਦਾ ਦਿਨ ਵੀ ਆ, ਕਹਿੰਦੇ ਅੱਜ ਕਰਿਆ ਏ ਭਾਬੀ ਦਾ ਆਪਾਂ passport apply ਕਰਿਆ ਏ ਤੇ
ਖੇਡਦਾ ਜਾ ਖੇਡਦਾ ਹੁੰਦਾ ਸੱਚ। ਸਟੇਡੀਅਮ ਵਾਲੇ ਬੰਦੇ ਤਾਂ ਉਰੇ ਬਾਈ ਸਾਰੇ ਹੀ ਖੇਡ ਗਏ।
ਹਾਂਜੀ ਦੋਸਤੋ, ਕਿਵੇਂ ਹੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਇੱਕ ਨਵੇਂ ਵਲੌਗ 'ਚ। ਤੇ ਉਹ ਕਿਆ ਹਾਲ ਹੈ? ਵਧੀਆ ਹੋਣੇ ਸਾਰੇ। ਤੇ ਮੌਸਮ ਤੋਂ ਇਸ ਤਰ੍ਹਾਂ ਦਾ ਹੋਇਆ ਹੋਇਆ, ਬਾਬੇ ਉਹ ਕਹਿੰਦੇ ਮੀਂਹ ਵਾਲਾ ਮੌਸਮ ਹੋ ਰਿਹਾ। ਹੱਥ ਨੇ ਹੱਥ ਨੇ ਵਲੌਗ ਸ਼ੁਰੂ ਕਰ ਰਹੇ ਹਾਂ। ਥੋੜਾ ਲੇਟ ਹੋ ਗਏ ਕਹਿੰਦੇ, ਪਰ ਅੱਜ ਗਏ ਹੋਏ ਸੀ ਆਪਾਂ ਕਾਲਜ ਕਾਲਜ ਗਏ ਹੋਏ ਤਾਂ ਕਰਕੇ ਆਪਾਂ ਲੇਟ ਹੋ ਗਏ ਥੋੜ੍ਹੇ ਜਿਹੇ। ਤੇ ਬਾਕੀ ਕਰਦੇ ਹਾਂ ਗੱਲਬਾਤ। ਤੇ ਖੁਸ਼ੀ ਦਾ ਦਿਨ ਵੀ ਆ, ਕਹਿੰਦੇ ਅੱਜ ਕਰਿਆ ਏ ਭਾਬੀ ਦਾ ਆਪਾਂ passport apply ਕਰਿਆ ਏ ਤੇ ਆਧਾਰ ਕਾਰਡ ਨੂੰ ਵੀ ਤਿੰਨ ਮਹੀਨੇ ਲੱਗ ਗਏ, ਬਹੁਤ ਜ਼ਿਆਦਾ ਟਾਈਮ ਲੱਗ ਗਿਆ ਆਧਾਰ ਕਾਰਡ ਨੂੰ ਵੀ ਆਉਣ 'ਚ। ਇਹ ਤਾਂ ਮਹੀਨੇ ਮੂਹਨੇ 'ਚ ਆਈ ਜਾਂਦਾ, ਤਿੰਨ ਮਹੀਨੇ ਲੱਗ ਗਏ ਆਉਣ 'ਚ। ਪਹਿਲਾਂ ਆਧਾਰ ਕਾਰਡ ਆਇਆ, ਫੇਰ ਹੁਣ passport apply ਕੀਤਾ ਅੱਜ। ਤੇ ਬਾਹਰ ਜਾਣ ਦੀਆਂ ਤਿਆਰੀਆਂ ਬਸ ਸ਼ੁਰੂ ਹੋਣ ਵਾਲੀਆਂ ਹੀ ਨੇ, ਤੇ ਬਸ ਹੋ ਹੀ ਗਈਆਂ ਅੱਜ ਤੋਂ। ਬਸ ਪਾਸਪੋਰਟ ਆ ਗਿਆ, ਸਿੱਧੀ ਫਲਾਈਟ ਜਾਣੀ ਆ ਕਹਿੰਦੇ ਮੁੰਡੇ। ਠੀਕ ਆ, ਤੇ ਇੱਧਰ ਸਬਜ਼ੀ ਸੁਬਜ਼ੀ ਲੱਗੀ ਹੋਈ, ਆਪਾਂ ਲਾਈਆਂ ਸੀ ਤੋਰੀਆਂ, ਉੱਧਰੋਂ ਬੇਲਾਂ ਚੜਾ ਦੀਆਂ ਸੀ ਇੱਧਰ ਨੂੰ, ਸੁੱਕਣ ਲੱਗ ਗਿਆ ਹੁਣ ਇਹ। ਬੜਾ ਵਧੀਆ ਸਬਜ਼ੀ ਆਈ ਸੀ। ਜਿਵੇਂ ਹੁਣ ਦਿਖਾਉਣਾ, ਅਰੇ ਹੋਊ ਇੱਕ ਅੱਧੀ ਤੋਰੀ, ਤੋਰੀਆਂ ਹੈ ਨਹੀਂ। ਆਹ ਦੇਖੋ, ਆਹ ਲੱਗ ਰਿਹਾ, ਇਹ ਹੋਊਗੀ ਇਹ ਤਾਂ ਹੌਲੀ ਹੌਲੀ। ਇੱਧਰ ਵੀ ਆ ਗਿਆ। ਤੇ ਅੱਜ ਮੌਸਮ ਸਾਰੇ ਦਿਹਾੜੀ ਮੀਂਹ ਵਾਲਾ ਸੀ ਹਾਂ, ਹੁਣੀ ਜਿਹੇ ਹੋਇਆ, ਦੋ ਕੁ ਵਜੇ ਹੋਇਆ ਮੈਨੂੰ ਲੱਗਦਾ। ਉਹ ਮੀਂਹ ਵਾਲਾ ਮੌਸਮ ਸੀ। ਹੁਣ ਚਾਹ ਚੂਹ ਪੀਂਦੇ ਹਾਂ, ਹੱਥ ਨੇ ਕਿਹੜੀ ਚਾਹ ਹੁੰਦੀ ਆ, ਪਰ ਅਸੀਂ ਤਾਂ ਪੀਂਦੇ ਹਾਂ ਵੀਰੇ ਪੰਜਾਬੀ ਬੰਦੇ, ਸਾਡਾ ਤਾਂ ਪਤਾ ਹੀ ਨਹੀਂ ਕਿਹੜਾ ਟਾਈਮ ਚਾਹ ਵਾਲਾ ਹੋ ਜੇ।
ਲਓ ਜੀ, ਹੋ ਗਿਆ ਹਨੇਰਾ। ਗੇਮ ਖੇਡਣੀ ਆ ਹੁਣ, ਕਹਿੰਦੇ ਪਬਜੀ ਨਹੀਂ ਖੇਡਣੀ, ਵਾਲੀਬਾਲ ਖੇਡਣੀ ਆ, ਹੱਥਾਂ ਵਾਲੀ ਗੇਮ। ਉਹ ਲਲਕਰੇ ਪੈਣ ਲੱਗ ਗਿਆ ਉਹ ਗਰਾਊਂਡ 'ਚ। ਮੈਂ ਏ ਉਹ ਬੈਠਾ ਦੀਂਦਾ ਹੋਵੇ, ਮਸਾਂ ਹੀ ਦੀਂਦਾ, ਹਨੇਰਾ ਨਾ, ਵਿਜ਼ੀਬਿਲਟੀ ਬਹੁਤ ਘੱਟ ਜਾਂਦੀ ਹੱਥ ਨੇ। ਲੈ ਬਾਈ, ਪੁੱਜੇ ਕਹਿੰਦੇ ਮੁੰਡੇ ਗਰਾਊਂਡਾਂ ਵਿੱਚ ਖੇਡਣਗੇ।
ਹਾਂ, ਆ ਪਾ ਨੌ ਕੀ ਪਰਖੇ ਬੋਲੂ, ਨੌ ਦੇਖੀ ਬੋਲੂ ਇਹ ਤਾਂ।
ਜਰਸੀ ਇੱਕੋ ਹੀ ਹੈ ਕਹਿੰਦੇ ਮੁੰਡੇ ਲਵੇ।
ਆਹ ਪਾਟਾ ਸੀ
ਦਾਗੜੇ ਦਾਗੜੇ ਅੱਗੇ ਜਾ।
ਸਪੀਕਰ ਬਹੁਤ ਤਗੜਾ ਮੁੰਡੇ ਦਾ।
ਦੇਖ
ਦੇਖ,
ਬਈ ਲਾਉਂਦਾ
ਸੱਤ ਬੰਦੇ ਤੇ ਇੱਕ ਵਾਰ ਜਵਾਬ ਕਰਦਾ।
ਜਿਵੇਂ ਮੱਛ- ਮਾੜਾ ਮੱਛਰ ਨਹੀਂ ਹੁੰਦਾ, ਮਾੜਾ ਮੱਛਰ, ਮਾੜਾ ਮੱਛਰ ਉਹਦੇ ਵਰਗਾ।
ਹੈਲੋ, ਉਹ ਕਿੱਥੇ ਆ ਜੀ?
ਅਰੇ ਆਉਣ ਵਾਲੇ ਨੇ ਗਰਾਊਂਡ 'ਤੇ ਦੇਖਦੇ ਆ। ਹੂੰ
ਠੀਕ ਆ ਮਾਤਾ।
ਤੇ ਉਹ ਪਤਲੇ ਲਾਇਆ ਸੀ।
ਅਰੇ ਆਈ ਨਹੀਂ ਹੈਗੇ, ਆਉਣਗੇ ਇਹ ਤਾਂ।
ਨਾ ਫਿਰ ਆ ਗਿਆ ਸੀ, ਇਹਦਾ ਪਿੱਛੇ ਲੱਗ ਗਈ ਸਾਡੇ, ਮਤਾ ਲਾ ਕੇ ਅਨੰਦਪੁਰ ਬਹਾਨੇ ਕੋ ਟੱਪ ਗਏ।
ਆ ਜਰਸੀ ਝੋਟਿਆਂ ਦੀ ਇੱਕੋ ਹੀ ਹੁੰਦੀ ਹੈ ਕਹਿੰਦੇ ਸੁਨਾਮ ਵਾਲੀ।
ਮਾਰ ਬੋਕ ਦੁੱਧ ਆਈ ਕੀ ਤਾਂ
ਚਲੋ
ਡੁੱਬ ਕੇ ਮਰ ਜਾਓ ਨਾਲ। ਦੇਖਾ ਦੇਖਾ ਨਾ
ਤੂੰ ਵੀ ਆ ਜਾ।
ਬਲੌਗ ਲਾ ਪੂਰੀ ਕਰਕੇ ਕੈਮਰਾ
ਨਾਲ ਹੀ ਆ। ਚਲੋ ਪਹਿਲਾਂ ਤੁਸੀਂ ਤਾਂ ਮਰੋ, ਫਿਰ ਵੀਡੀਓ ਮੈਂ ਅਪਲੋਡ ਕਰਕੇ ਮਰੂ।
ਐ ਨੀ ਓਏ, ਦੇਖੋ ਜੀ, ਐ ਨੀ ਦੇਖੋ ਜੀ, ਸਾਡੇ ਦੋ ਆਪਣ ਬੱਚੇ ਦੇਖੋ ਜੀ, ਉਹ ਬਾਲ ਕਰਾ ਲੈਣੇ ਮਾੜੇ ਨੇ।
ਮੈਂ ਅਪਲੋਡ ਅਪਲੋਡ ਵੀ ਕਰਨੀ ਹੈ ਵੀਡੀਓ ਕਿਸੇ ਨੇ।
ਅਪਲੋਡ ਤਾਂ ਰਵੀ ਹੋਰੀ ਆਣਗੇ ਉਰੋਂ।
ਪਰ ਅਪਲੋਡ ਦਾ ਦੇਖਾ ਫਿਰ ਆਪੇ ਚੱਕ ਲੂ ਯਾਰ ਬਾਅਦ।
ਉਹ ਨਹੀਂ, ਉਹਨਾਂ ਨੂੰ ਪਤਾ ਨਹੀਂ ਹੈਗਾ, ਉਹ ਉਹ ਨਹੀਂ ਕਰਦੇ ਅਪਲੋਡ ਤਾਂ ਮੈਨੂੰ ਹੀ ਕਰਨੀ ਪਊ।
ਅਪਲੋਡ ਦਾ ਨਹੀਂ ਚੱਕਰ ਲੈਂਦਾ, ਬਥੇਰੇ ਦੀ ਬਥੇਰੇ ਦੀ ਵੀਡੀਓ ਚੜੀ ਆ ਇਹਨਾਂ ਦੀ ਵਾੜ ਦੇ ਗਰੁੱਪ ਚ ਕਿਤੇ।
ਆਇਓ ਭਾਈ, ਆ ਹੀ ਨਹੀਂ ਰਹੇ ਗਰਾਊਂਡ 'ਚ ਕਹਿੰਦੇ।
ਗਰੁੱਪ ਲੋਟ
ਉਹ ਖੜੇ ਨੇ ਦੋ ਜਾਣੇ ਤਾਂ, ਉਹਦਾ ਇੱਕ ਤਾਂ ਦੂਜਾ ਹੀ ਆ
ਆ ਧਰਮ ਆਉਂਦਾ।
ਅਸੀਂ ਲੱਗੇ ਪੰਜ ਤਿੰਨ ਲੈ ਗਏ ਭਲਾਈਆ ਬਹੁਤ ਦੂਰ ਗਏ ਸੀ।
ਸੇਬੀ ਆ ਇੱਕ ਤਾਂ, ਇੱਕ ਧਰਮ ਹੈ।
ਉੱਥੇ ਵੀ ਬਾਬੇ ਨੇ ਭਲਾ ਕੱਢਿਆ।
ਕਹਿੰਦੇ ਵਿੱਚ ਨੋਈ ਵੀ ਆਇਆ।
ਖੱਬਾ ਜਿਹਾ ਡੇਲੀ ਡਿੱਗ ਜਾਂਦਾ ਹੈ, ਪੱਕਾ ਕਰੀਏ ਇਹਨੂੰ ਇੱਕ ਦਿਨ। ਬਾਲ ਤੇ ਨੱਟ ਵੀ ਕਹਿੰਦੇ ਪੁੱਜ ਗਈ। ਖੜਾ ਤੋਂ ਬਹੁਤ ਤਕੜੀ ਇਨਫੋਰਮੇਸ਼ਨ ਲੈ ਰਹੇ ਆ ਕਹਿੰਦੇ ਮੁੰਡੇ ਤੋਂ।
ਹੁਣ ਮਾਤਾ ਚੜਾ ਕੇ ਲਿਆਉਂਦਾ ਉਹ ਚੜਾ ਕੇ ਲਿਆਉਂਦਾ ਬਈ ਉਹਨੂੰ ਨਾ ਪਤਾ ਜਾਣਦੇ ਮੈਂ ਅਨਪੜ੍ਹ ਹਾਂ।
ਹਾਂ ਬਾਈ, ਕਬੱਡੀ ਬਾਰੇ ਕੋਈ ਦਾ ਪੇਚ? ਪੜਾਈ ਥੋੜੀ ਜ਼ਰੂਰੀ ਹੁੰਦੀ ਯਾਰ, ਕਬੱਡੀ ਕਮਾਲ ਕਰਦਾ ਯਾਰ।
ਆਹ ਮਾਰਾ ਡਾਇਲਾਗ।
ਨੈਟ ਨੋਟ ਬੰਨ ਲਈਏ ਜੇ ਖੇਡਣਾ।
ਨੈਟ ਦਾ ਹੀ ਕੰਮ ਤਾਂ ਬਈ ਨੈਟ ਤਾਂ ਮਾਰਦੇ ਨੇ, ਬੰਨਣ ਦਾ ਕੀ ਫਾਇਦਾ ਹੈ?
ਨੈਟ ਵਾਲੇ ਕਿੰਨਾ ਦਾ ਮਾਰਿਆ ਇੱਧਰ?
ਟਪਾਉਣੇ ਤਾਂ ਬਾਰੇ ਨੇ ਬਈ ਇਹਨਾਂ ਨੇ।
ਆਹ ਗੱਲ ਦੇਖ ਕੌਣ ਕਰ ਰਿਹਾ, ਕਹਿੰਦਾ ਟਪਾਉਣੀ ਤਾਂ ਬਾਰੇ ਆ।
ਆ ਜਾ
ਰਾਮ ਨਾਲ ਹੀ ਹਾਸੀ ਆ।
ਨੈਟ ਬੰਦ ਆਇਆ ਨੈਟ ਨਹੀਂ ਆਇਆ ਤੂੰ।
ਕੀ Kabaddi kabaddi pro pro league kabaddi kabaddi ਮੁੰਡਾ। ਉਹ ਵੱਡੀ ਮਿਹਰਬਾਨੀ ਕਹਿੰਦੇ ਮੁੰਡੇ ਨੇ ਨੈਟ ਬੰਨਿਆ ਅੱਜ, ਉਹ ਬਹੁਤ ਧੰਨਵਾਦ ਕਰਦੀ ਹੈ ਕਹਿੰਦੇ ਵਾਲੀਬਾਲ ਟੀਮ।
ਤੇ ਇਹਨਾਂ ਦਾ ਆਉਂਦਾ ਨਹੀਂ। ਸਾਰੀ ਕਮੈਂਟ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਜ਼ਿਆਦਾ। ਇਧਰ ਹਸਪਤਾਲ ਕੈਮਰਾ ਕੀਤਾ ਜਾਵੇ।
ਦੀ ਜੀ ਇਹ ਕਿੱਧਰੋਂ ਇਕੱਠਾ ਕਰੇ ਨੇ ਮਾਲ ਜੀ?
ਇਹ ਸਾਰੀ ਇਹ ਸਾਰੀ ਖੇਡ ਚ ਗੰਦ ਪਾਉਂਦਾ ਜੀ, ਸਾਰੇ ਸ਼ੇਪ ਖੇਡਦੇ ਹੋਣਗੇ ਪਰ ਇਹ ਗੇਮ
ਵਾਲੀਬਾਲ ਕਮੇਟੀ ਧੰਨਵਾਦ ਕਰਦੀ ਹੈ ਨੈਟ ਬੰਨਿਆ।
ਨੈਟ ਨਾ ਬਾਈ, ਮੈਂ ਮਹੀਨਾ ਹੋ ਗਿਆ ਬਈ।
ਇਹ ਦੋ ਦਿਨ ਹੀ ਹੋਏ ਨੇ ਤਰ੍ਹਾਂ ਦੇ ਨੂੰ, ਉਦੋਂ ਪਹਿਲਾਂ ਪੂਰੀ ਗੇਮ।
ਗਾਲਾਂ ਦਾ ਭੰਡਾਰਾ ਕਰ ਰੱਖਿਆ।
ਨੈਟ ਤੇ ਬਾਲ ਨਹੀਂ ਗਈ।
ਆ ਗਈ ਆ ਗਈ ਬੋਲੂ ਲੈ ਤੇਰਾ
ਇਹ ਬਾਈ
ਉਹ ਚਿੱਟੀ ਬੋਲੀ।
ਲੈ ਦੇਖੋ, ਤੁਹਾਨੂੰ ਤੁਹਾਨੂੰ ਪਤਾ ਹੀ ਲੱਗ ਚੁੱਕਿਆ ਕਹਿੰਦੇ ਮੁੰਡਾ ਕਿਵੇਂ ਖੇਡਦਾ। ਵਿਜ਼ੀਬਿਲਟੀ ਬਹੁਤ ਡਾਊਨ ਚੱਲ ਰਹੀ ਹੁਣ, ਠੀਕ ਹੋ ਗਿਆ। ਵਾਹ ਓਏ, ਨੈਟ ਤੇ ਤੇਰੀ ਬਾਲ ਆ ਲੈ।
ਸਟੇਡੀਅਮ ਵਾਲੇ ਬੰਦੇ ਤਾਂ ਉਰੇ ਬਾਈ ਸਾਰੇ ਹੀ ਖੇਡ ਗਏ, ਇੱਕ ਅੱਧਾ ਬੰਦਾ ਰਿਹਾ ਉਹ।
ਖੇਡ ਤਾਂ ਗਏ, ਹਟ ਜਾਂਦੇ ਨੇ।
ਹਾਂ, ਇੱਕ ਬੰਦਾ ਰਿਹਾ ਉਹ ਕੱਲਾ ਭੋਥਾ ਛੱਡ ਕੇ ਬਸ।
ਲਾਉਂਦੇ ਨੀ।
ਲਾਲਚ ਵੀ ਖੇਡ ਗਿਆ।
ਗਰਮੀ
ਹੈ।
ਨਾ ਉਹ ਵੀ ਖੇਡਦਾ ਸੀ। ਉਹ ਛੱਡ ਗਏ ਦੀ ਭੈਣ ਦੇ ਯਾਰ, ਉੱਥੇ ਤੇ ਲਾਲਚੀ ਵੀ ਮਗਰ ਬਾਲ ਨਹੀਂ ਪੈਂਦੇ
ਹਾਂ, ਵਧੀਆ ਖੇਡਦੇ ਦੀ ਸੇਵ।
ਗਰਮੀ ਵੀ ਪੂਰਾ ਆ ਗਿਆ। ਗੱਗੂ ਹਟ ਗਿਆ, ਗੱਗੂ ਹਟ ਗਿਆ ਸਾਡੇ ਵਾਲਾ।
ਇਹ ਬਾਈ ਬਾਲ।
ਮੈਚ ਲੱਗਣਾ ਨਹੀਂ।
ਦੋ ਨੈਟ ਤੇ ਚਾਰ ਰਹਿ ਗਏ ਮਗਰ।
ਚਾਰ ਚਾਰ ਰਹਿ ਜਾਂਗੇ, ਕੀ ਕਰੋਗੇ? ਐਂ ਕਰ ਲੋ ਹਲੇ। ਦੋ ਬੰਦੇ ਤਾਂ ਆ ਜਾਣ ਤੇ ਫਿਰ ਚਲਾ ਦਾਂਗੇ ਜੀ।
ਬਈ ਹਾਰ ਗਏ ਜੀ, ਨੈਟ ਖੋਲਣਾ ਪੈ ਰਿਹਾ।
ਚੱਲ ਉਧਰ ਦਾ ਗੋਲੇ ਉਡਾ।
ਆਇਆ ਖਲਾ ਯਾਰ, ਨੈਟ ਐ ਨਹੀਂ ਖੁੱਲਦਾ ਹੈਗਾ ਇਹ ਨੈਟ। ਹਾਂ, ਹੁਣ ਖੁੱਲੂਗਾ। ਬਲੌਗ ਦਾ ਬਲੌਗਰ ਦਾ
ਮੈਂ ਨਹੀਂ ਬੰਨੀ ਹੈਗੀ।
ਆਪ ਹੀ ਮੰਨ ਕੇ ਕਹਿੰਦਾ ਪਤਾ ਨਹੀਂ ਕਿਹਨੇ, ਕਹਿੰਦਾ ਕਿਹਨੇ ਬੰਨਤੀ।
ਮੇਰੇ ਤਾਂ ਉਧਰਲੀ ਬੰਨੀ ਸੀ। ਦੰਦੀ ਵੱਢ ਲੈਣਾ।
ਦੰਦੀ ਤਾਂ ਮੈਂ ਬੈਠੀ ਆ। ਦੇਖੋ ਯਾਰੀ, ਮੂੰਹ ਲਾ ਕੇ ਖੋਲਦਾ, ਖੋਲਤੀ ਓਏ।
ਪੱਤੇ ਵੀ ਖਰਾਬ ਹੋ ਜੂ, ਬਾਕੀ ਜਵਾਕ ਵੀ ਖੇਡਦੇ ਨੇ।
ਬਦਲੀ ਰੱਸੀ ਆ ਯਾਰ ਇਹਦੀ। ਦੇਖੀ ਨਾ ਰੱਸੀ ਦਾ ਕੰਮ ਬੰਨੀ ਸੀ। ਹਵਾ ਤਾਂ ਮਾੜੀ ਹੋਵੇ।
ਅਕਲ ਭਰ ਗਏ ਇਹਦੀ। ਜੱਕ ਖੋਲਤਾ।
ਕਿਵੇਂ ਰਾ ਮੈਚ? ਮੈਚ ਪੂਰਾ ਚੋਟੀ ਦਾ ਲੱਗਿਆ ਜਾ।
ਹਾਂ।
ਖਿੱਚ ਕੇ ਰੱਖ।
ਫਿਰ ਮੈਂ ਨਾ ਦੋ ਤਿੰਨ ਬੰਦੇ ਮੇਰੇ ਕਰਕੇ ਖੜੇ ਨੇ, ਉਹਨਾਂ ਨੂੰ ਮੈਂ ਮੈਂ ਆਖ ਦਿੰਦਾ ਪਰਸਨਲੀ ਵੀ ਆ ਜਾਓ।